ਬਕਾਇਦਾ ਜਿਹੜੇ ਸਪੀਕਰ ਹੈਗੇ ਨੇ ਕੁਲਤਾਰ ਸਿੰਘ ਸੰਧਵਾ, ਉਹਨਾਂ ਨੇ ਕਿਹਾ ਕਿ ਇੱਕ ਬੱਚੇ ਦੇ ਜਿਹੜਾ ਮਾਈਂਡ ਸੈਟ ਹੈਗਾ ਹੈ ਉਸ ਤੋਂ ਸਾਨੂੰ ਬਾਹਰ ਆਉਣਾ ਪਵੇਗਾ, ਉਸ ਤੋਂ ਸਿੱਖਾਂ ਨੂੰ ਬਾਹਰ ਆਉਣਾ ਪਵੇਗਾ, ਉਦੋਂ ਪੰਜਾਬ ਪੰਜਾਬੀਆਂ ਨੂੰ ਖਾਸ ਕਰਕੇ ਬਾਹਰ ਆਉਣਾ ਪਵੇਗਾ, ਨਹੀਂ ਤੇ ਜਿਹੜੇ ਡੈਮੋਗ੍ਰਾਫੀ ਹੈ ਉਸ ਦੇ ਵਿੱਚ ਵਧੇਰੇ ਚੇਂਜਸ ਜਿਹੜੇ ਨੇ ਉਹ ਆ ਜਾਣਗੇ।
ਜੀ।
ਇੱਥੇ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਕਿਹਾ ਕਿ ਉਹ ਕਹਿੰਦੇ ਕਿ ਇਹ ਸਿਰਫ ਇਹਨਾਂ ਦੀ ਲਿਪ ਸਰਵਿਸ ਹੈਗੀ ਹੈ ਕਿ ਇਹਨਾਂ ਨੇ ਇਹ ਵਾਲਾ ਬਿਆਨ ਦਿੱਤਾ ਹੈ। ਕਹਿੰਦੇ ਕਿ ਦੋ ਹਜ਼ਾਰ ਤੇਈ ਦੇ ਵਿੱਚ PRIVATE MEMBER BILL ਕੀ ਕੋਈ ਵੀ ਜਿਹੜਾ ਵਿਧਾਨ ਸਭਾ ਦਾ ਮੈਂਬਰ ਹੈਗਾ ਹੈ ਉਹ ਪੇਸ਼ ਕਰ ਸਕਦਾ ਹੈ, ਉਹ ਪਿਆ ਹੋਇਆ ਹੈ ਸੇਮ ਇਹਨਾਂ ਹੀ ਸਪੀਕਰ ਦੇ ਕੋਲ, ਮਤਲਬ ਇਹ ਉਸ ਤੇ ਬਹਿਸ ਕਰਵਾ ਸਕਦੇ ਨੇ, ਇਹ ਉਹਨੂੰ ਉੱਤੇ VOTING ਕਰਵਾ ਸਕਦੇ ਨੇ, ਪਰ ਉਹ ਦੋ ਹਜ਼ਾਰ ਤੇਈ ਜਨਵਰੀ ਦਾ ਇਹਨਾਂ ਨੇ ਪੇਸ਼ ਕੀਤਾ ਹੋਇਆ ਹੈ।
ਠੀਕ
ਉਸ ਦੇ ਵਿੱਚ ਕੋਈ ਇਹ ਵੀ ਨਹੀਂ ਹੈ ਕਿ ਉਹ ਕੋਈ ਗੈਰ ਸੰਵਿਧਾਨਕ ਹੈ ਜਾਂ ਬਹੁਤ ਸਾਰਾ ਕਿਸੇ ਦੇ ਖਿਲਾਫ ਹੈਗਾ ਹੈ। ਉਹ 'ਚ ਬਸ ਇਹੀ ਹੈ ਕਿ ਜਿਸ ਜਿਸ ਤਰੀਕੇ ਦੇ ਨਾਲ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਗੁਜਰਾਤ ਜਾਂ ਭਾਰਤ ਦੇ ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਸੂਬੇ ਹੈਗੇ ਨੇ ਜਿੱਥੇ ਕੋਈ ਬਾਹਰਲਾ ਵਿਅਕਤੀ ਜਾ ਕੇ ਜ਼ਮੀਨ ਨਹੀਂ ਖਰੀਦ ਸਕਦਾ, ਪੱਕੇ ਤੌਰ ਤੇ ਵੋਟਰ ਨਹੀਂ ਬਣ ਸਕਦਾ। ਇਹੀ ਚੀਜ਼ਾਂ ਉਸ PRIVATE MEMBER BILL ਦੇ ਵਿੱਚ ਹੈਗੀਆਂ ਨੇ। ਪੰਜਾਬ ਸਰਕਾਰ ਦੇ ਕੋਲੋਂ ਹਾਈ ਕੋਰਟ ਨੇ ਜਵਾਬ ਮੰਗਿਆ ਹੈ ਕਿ ਪਵਿੱਤਰ ਸ਼ਹਿਰ ਅਤੇ ਸੱਭਿਆਚਾਰਕ ਵਿਰਾਸਤ ਨੂੰ ਸੰਭਾਲਣ ਵਾਲੀ ਪਟੀਸ਼ਨ ਜਿਹੜੀ ਹੈ ਇਸ ਨੂੰ ਨਾਮ ਦਿੱਤਾ ਗਿਆ ਸੀ।
ਜੀ।
ਔਰ ਜਦੋਂ ਕੋਈ ਵੀ ਸ਼ਹਿਰ, ਇੱਦਾਂ ਨਹੀਂ ਹੈ ਕਿ ਹੋਰ ਨਹੀਂ ਹੈਗੇ, ਹਿੰਦੂਆਂ ਦੇ ਬਹੁਤ ਸਾਰੇ ਜਿਹੜੇ ਤੀਰਥ ਸਥਾਨ ਹੈਗੇ ਨੇ ਉਹ ਇਹਨਾਂ ਕੈਟਾਗਰੀਜ਼ ਦੇ ਵਿੱਚ ਹੈਗੇ ਨੇ, ਉੱਥੇ ਤੰਬਾਕੂ, ਸ਼ਰਾਬ, ਮਾਸ, ਬੀੜੀ, ਸਿਗਰਟ ਇਹਨਾਂ ਸਾਰੀਆਂ ਚੀਜ਼ਾਂ ਤੋਂ ਮਨਾਹੀ ਹੋ ਜਾਂਦੀ ਹੈਗੀ ਹੈ। ਤੇ ਜੇ ਅੰਮ੍ਰਿਤਸਰ ਨੂੰ ਵੀ ਇਸ ਤਰੀਕੇ ਦਾ ਐਲਾਨ ਦਿੱਤਾ ਜਾਵੇ ਤੇ ਕਿਸੇ ਨੂੰ ਨੁਕਸਾਨ ਕੀ ਹੈਗਾ ਹੈ? ਗੂਗਲ ਦੇ ਆਪਾਂ ਕਹੀਏ ਕਿ ਸੀ ਈ ਓ ਹੀ ਜਿਹੜੇ ਹੈਗੇ ਨੇ ਭਾਰਤੀ ਮੂਲ ਦੇ ਹੈਗੇ ਨੇ, ਪਿਛਲੇ ਦਿਨੀ ਇੰਟਰਵਿਊ ਦੇ ਦੌਰਾਨ ਉਹਨਾਂ ਨੇ ਇਹ ਚੀਜ਼ਾਂ ਸਾਹਮਣੇ ਲਿਆਂਦੀਆਂ ਕਿ A I ਜਿਹੜਾ ਹੈ ਖਤਰਨਾਕ ਵੀ ਜਿਹੜਾ ਹੈ ਹੋ ਸਕਦਾ ਹੈਗਾ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਜਦੋਂ ਅਸੀਂ ਵੀ ਜਿਹੜੀ ਰਿਸਰਚ ਵਗੈਰਾ ਕਰਨੀ ਹੋਵੇ ਤੇ ਉਹਦਾ ਡਬਲ ਚੈੱਕ ਕਰ ਲੈਣਾ ਚਾਹੀਦਾ। ਪਿੱਛੇ ਜੇ ਗੱਲ ਉੱਠੀ ਸੀ ਕਿ ਗੁਰਬਾਣੀ ਦੀਆਂ ਤੁਕਾਂ ਦੇ ਨਾਲ ਕਿਵੇਂ ਜਿਹੜੀਆਂ ਮਿਲਾਵਟਾਂ ਦੀਆਂ ਟਾਈਪ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਕੁਝ ਪਾਉਂਦੇ ਹੋ ਆਪਣੇ ਹਿਸਾਬ ਦੇ ਨਾਲ ਉਸ ਨੂੰ, ਕਿਉਂਕਿ ਉੱਥੇ ਦਾ ਡੇਟਾ ਪਿਆ ਹੋਇਆ, ਉਹਨੇ ਤੇ ਡੇਟਾ ਐਕਸੈਸ ਕਰਨਾ, ਉੱਥੇ ਕੋਈ ਬੰਦਾ ਨਹੀਂ ਹੈ ਕਿ ਜਿਹਨੇ ਆਪਾਂ ਕਹੀਏ ਕਿ ਇਹ ਚੀਜ਼ਾਂ ਦੇਖਣੀਆਂ ਹੈਗੀਆਂ ਨੇ। ਉਹ ਸਟੱਡੀ ਇਹ ਸਾਹਮਣੇ ਆਈ ਸੀ ਕਿ ਪਿਛਲੇ ਕੁਝ ਸਾਲਾਂ ਤੋਂ ਹੋ ਕੀ ਰਿਹਾ ਕਿ ਇਸ ਤੋਂ ਪਹਿਲਾਂ ਲੋਕਾਂ ਦੀਆਂ ਆਪਣੀਆਂ ਰਿਸਰਚ ਹੁੰਦੀਆਂ ਸੀ ਕਿ ਬਹੁਤ ਸਾਰੇ ਜੇ ਆਪਾਂ ਕਹੀਏ ਕਿ ਵਿਦਵਾਨ ਪੜ੍ਹੇ ਲਿਖੇ ਜਿੰਨੇ ਵੀ ਹੈਗੇ ਨੇ ਉਹ ਰਿਸਰਚ ਕਰਦੇ ਸੀ, ਉਹਨਾਂ ਦਾ ਮਟੀਰੀਅਲ ਆਨਲਾਈਨ ਅਵੇਲੇਬਲ ਹੁੰਦਾ ਸੀ। ਹੁਣ ਕੀ ਹੈ ਕਿ ਉੱਥੇ ਵੀ ਖੋਖਲਾਪਨ ਹੌਲੀ ਹੌਲੀ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਉਹ ਚੀਜ਼ਾਂ ਹੋਣੀਆਂ ਬੰਦ ਹੋ ਗਈਆਂ, ਕਿਉਂਕਿ ਉਹਨਾਂ ਨੇ ਵੀ A I ਦਾ ਸਹਾਰਾ ਲੈਣਾ ਚਾਲੂ ਕਰ ਦਿੱਤਾ, ਨਵੀਆਂ ਉਸ ਟਾਈਪ ਦੀਆਂ ਰਿਸਰਚ ਨਹੀਂ ਹੋ ਰਹੀਆਂ।
ਗੱਲ ਕਰਾਂਗੇ ਪੰਜਾਬ ਦੀ ਸਿਆਸਤ ਦੀ। ਪੰਜਾਬ ਦੀ ਸਿਆਸਤ ਦੇ ਵਿੱਚ ਦੋ ਸਿਆਸਤਦਾਨ ਇੱਕ ਤਰੀਕੇ ਦਾ ਆਹਮੋ ਸਾਹਮਣੇ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕੁਲਤਾਰ ਸਿੰਘ ਸੰਧਵਾ ਜੋ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਤੇ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੇ ਮੁੜ ਤੋਂ PRIVATE MEMBER BILL ਲਿਆਉਣ ਦੀ ਗੱਲ ਆਖੀ ਹੈ। ਪੰਜਾਬੀਆਂ ਦੇ ਉੱਤੇ ਦਿੱਤੇ ਗਏ ਇੱਕ ਬਿਆਨ ਨੂੰ ਲੈ ਕੇ ਥੋੜੀ ਜਿਹੀ ਚਰਚਾ ਇੱਥੇ ਹੋਈ ਤੇ ਹੁਣ ਸਵਾਲ ਇਹ ਹੈ ਕਿ ਕੁਲਤਾਰ ਸਿੰਘ ਸੰਧਵਾ ਦਾ ਦਿੱਤਾ ਬਿਆਨ ਕਿੰਨਾ ਕੁ ਸਹੀ ਤੇ ਸੁਖਪਾਲ ਸਿੰਘ ਖਹਿਰਾ ਦਾ ਚੁੱਕਿਆ ਹੋਇਆ ਮੁੱਦਾ ਕਿੰਨਾ ਕੁ ਵਾਜਬ?
ਇਹਦੇ 'ਚ ਆਪਾਂ ਕਹਿ ਸਕਦੇ ਹਾਂ ਕਿ ਦੋਨੋਂ ਹੀ ਮੁੱਦੇ ਜਿਹੜੇ ਨੇ ਉਹ ਵਾਜਬ ਹੈਗੇ ਨੇ।
ਹੂੰ ਜੀ।
ਬਕਾਇਦਾ ਜਿਹੜੇ ਸਪੀਕਰ ਹੈਗੇ ਨੇ ਕੁਲਤਾਰ ਸਿੰਘ ਸੰਧਵਾ, ਉਹਨਾਂ ਨੇ ਕਿਹਾ ਕਿ ਇੱਕ ਬੱਚੇ ਦੇ ਜਿਹੜਾ ਮਾਈਂਡ ਸੈਟ ਹੈਗਾ ਹੈ ਉਸ ਤੋਂ ਸਾਨੂੰ ਬਾਹਰ ਆਉਣਾ ਪਵੇਗਾ, ਉਸ ਤੋਂ ਸਿੱਖਾਂ ਨੂੰ ਬਾਹਰ ਆਉਣਾ ਪਵੇਗਾ, ਉਦੋਂ ਪੰਜਾਬ ਪੰਜਾਬੀਆਂ ਨੂੰ ਖਾਸ ਕਰਕੇ ਬਾਹਰ ਆਉਣਾ ਪਵੇਗਾ, ਨਹੀਂ ਤੇ ਜਿਹੜੇ ਡੈਮੋਗ੍ਰਾਫੀ ਹੈ ਉਸ ਦੇ ਵਿੱਚ ਵਧੇਰੇ ਚੇਂਜਸ ਜਿਹੜੇ ਨੇ ਉਹ ਆ ਜਾਣਗੇ। ਹੁਣ ਉਹਨਾਂ ਨੇ ਇੱਕ ਨਿੱਜੀ ਬਿਆਨ ਜਿਹੜਾ ਹੈਗਾ ਕਿਤੇ ਬੋਲਦੇ ਹੋਏ ਦਿੱਤਾ ਹੈਗਾ ਤੇ ਜਿਹਦਾ ਆਪਾਂ ਕਹੀਏ ਕਿ ਸਵਾਗਤ ਕਰਨਾ ਵੀ ਜਿਹੜਾ ਹੈ ਬਣਦਾ ਹੈਗਾ ਹੈ, ਕਿਉਂਕਿ ਜਿਹੜਾ ਇਹ ਮਾਈਂਡਸੈਟ ਹੈ ਜਿਹੜੀ ਆਪਾਂ ਕਹਿ ਰਹੇ ਨੇ ਕਿ ਸੁਸਾਇਟੀ ਦੇ ਵਿੱਚ ਹੁਣ ਇਹ ਇਸ ਤਰੀਕੇ ਦਾ ਵੀ, ਦੂਜੇ ਬੰਨੇ ਤੁਸੀਂ ਇਹ ਦੇਖੋ ਕਿ ਜਿਹੜੇ ਯੂਪੀ ਦੇ ਵਿੱਚ ਜਾਂ ਬਿਹਾਰ ਦੇ ਵਿੱਚ ਉਧਰ ਜਿਸ ਤਰੀਕੇ ਦੀ ਪੋਪੂਲੇਸ਼ਨ ਵੱਧ ਰਹੀ ਹੈ, ਫਿਰ ਉਹ ਵਾਲਾ ਡੈਮੋਗ੍ਰਾਫਿਕ ਜਦੋਂ ਇੱਧਰ ਆ ਰਹੀ ਹੈਗੀ ਹੈ ਤੇ ਇੱਕ ਇੱਕ ਬੱਚਾ ਹੋ ਰਿਹਾ ਹੈ, ਜਾਂ ਬਹੁਤ ਸਾਰੇ ਆਪਾਂ ਦੇਖਿਆ ਕਿ ਹੋਰ ਸਮੱਸਿਆਵਾਂ ਆ ਰਹੀਆਂ ਹੈਗੀਆਂ ਨੇ, ਤੇ ਉਹਦੇ ਨਾਲ ਤੇ ਆਲਰੇਡੀ ਜਿਹੜੀ ਹੈ ਸਿੱਖਾਂ ਦੀ ਜਨਸੰਖਿਆ ਪੰਜਾਬ ਦੇ ਵਿੱਚ ਘਟ ਜਾਵੇਗੀ।
ਜੀ।
ਇੱਥੇ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਕਿਹਾ ਕਿ ਉਹ ਕਹਿੰਦੇ ਕਿ ਇਹ ਸਿਰਫ ਇਹਨਾਂ ਦੀ ਲਿਪ ਸਰਵਿਸ ਹੈਗੀ ਹੈ ਕਿ ਇਹਨਾਂ ਨੇ ਇਹ ਵਾਲਾ ਬਿਆਨ ਦਿੱਤਾ ਹੈ। ਕਹਿੰਦੇ ਕਿ ਦੋ ਹਜ਼ਾਰ ਤੇਈ ਦੇ ਵਿੱਚ PRIVATE MEMBER BILL ਕੀ ਕੋਈ ਵੀ ਜਿਹੜਾ ਵਿਧਾਨ ਸਭਾ ਦਾ ਮੈਂਬਰ ਹੈਗਾ ਹੈ ਉਹ ਪੇਸ਼ ਕਰ ਸਕਦਾ ਹੈ, ਉਹ ਪਿਆ ਹੋਇਆ ਹੈ ਸੇਮ ਇਹਨਾਂ ਹੀ ਸਪੀਕਰ ਦੇ ਕੋਲ, ਮਤਲਬ ਇਹ ਉਸ ਤੇ ਬਹਿਸ ਕਰਵਾ ਸਕਦੇ ਨੇ, ਇਹ ਉਹਨੂੰ ਉੱਤੇ VOTING ਕਰਵਾ ਸਕਦੇ ਨੇ, ਪਰ ਉਹ ਦੋ ਹਜ਼ਾਰ ਤੇਈ ਜਨਵਰੀ ਦਾ ਇਹਨਾਂ ਨੇ ਪੇਸ਼ ਕੀਤਾ ਹੋਇਆ ਹੈ।
ਠੀਕ
ਉਸ ਦੇ ਵਿੱਚ ਕੋਈ ਇਹ ਵੀ ਨਹੀਂ ਹੈ ਕਿ ਉਹ ਕੋਈ ਗੈਰ ਸੰਵਿਧਾਨਕ ਹੈ ਜਾਂ ਬਹੁਤ ਸਾਰਾ ਕਿਸੇ ਦੇ ਖਿਲਾਫ ਹੈਗਾ ਹੈ। ਉਹ 'ਚ ਬਸ ਇਹੀ ਹੈ ਕਿ ਜਿਸ ਜਿਸ ਤਰੀਕੇ ਦੇ ਨਾਲ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਗੁਜਰਾਤ ਜਾਂ ਭਾਰਤ ਦੇ ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਸੂਬੇ ਹੈਗੇ ਨੇ ਜਿੱਥੇ ਕੋਈ ਬਾਹਰਲਾ ਵਿਅਕਤੀ ਜਾ ਕੇ ਜ਼ਮੀਨ ਨਹੀਂ ਖਰੀਦ ਸਕਦਾ, ਪੱਕੇ ਤੌਰ ਤੇ ਵੋਟਰ ਨਹੀਂ ਬਣ ਸਕਦਾ, ਇਹੀ ਚੀਜ਼ਾਂ ਉਸ PRIVATE MEMBER BILL ਦੇ ਵਿੱਚ ਹੈਗੀਆਂ ਨੇ। ਤੇ ਉਸ ਦੇ ਉੱਤੇ ਚਾਹੀਦਾ ਤਾਂ ਇਹ ਸੀ ਕਿ ਸਰਕਾਰ ਜੇ ਸੰਜੀਦਾ ਹੁੰਦੀ ਕਿ ਭਾਈ ਇੱਥੇ ਤੁਸੀਂ ਬਹਿਸ ਕਰਵਾਈ ਜਾਵੇ ਇਹਦੇ ਉੱਤੇ, ਤਾਂ ਕਿ ਜਿਹੜਾ ਹੈਗਾ ਕਿ ਜੇ ਮੰਨ ਲਓ ਕਿ ਇਹਦੇ 'ਚ ਕੁਝ ਅਮੈਂਡਮੈਂਟਸ ਕਰਨੀਆਂ ਨੇ, ਜਿਸ ਤਰੀਕੇ ਦੀ ਡੈਮੋਗ੍ਰਾਫੀ ਦੇ ਵਿੱਚ ਚੇਂਜਸ ਆ ਰਹੇ ਨੇ ਉਸ ਨੂੰ ਲੈ ਕੇ, ਉਹ ਤੇ ਈਵਨ ਇਹਨਾਂ ਦੀ ਆਪਣੀ ਪਾਰਟੀ ਦੇ ਹੀ ਇਹਦੇ ਨਾਲ ਸਹਿਮਤ ਨਹੀਂ ਹੈਗੇ।
ਜੀ,
ਤੁਹਾਨੂੰ ਯਾਦ ਹੋਵੇਗਾ ਜਦੋਂ ਮੇਨ ਇਲੈਕਸ਼ਨ ਹੋਈਆਂ ਸਨ, ਸੁਖਪਾਲ ਸਿੰਘ ਖਹਿਰਾ ਹੋਣੀ ਸੰਗਰੂਰ ਤੋਂ ਖੜੇ ਸਨ ਤੇ ਇੱਧਰ ਲੁਧਿਆਣੇ ਤੋਂ ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪੁੱਛਿਆ ਗਿਆ, ਉਹ ਕਹਿੰਦੇ ਜੀ ਇਹ ਉਹਨਾਂ ਦਾ ਨਿੱਜੀ ਬਿਆਨ ਹੋ ਸਕਦਾ ਹੈ।
ਬਿਲਕੁਲ
ਮਤਲਬ ਪਾਰਟੀ ਤੌਰ ਤੇ ਵੀ ਜਿਹੜਾ ਹੈ ਇਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਸਾਥ ਨਹੀਂ ਮਿਲਿਆ, ਤੇ ਹੁਣ ਇਹਨਾਂ ਨੂੰ ਵੀ ਇਸ ਚੀਜ਼ ਦਾ ਮੌਕਾ ਮਿਲਿਆ। ਉਹ ਕਹਿੰਦੇ ਕਿ ਇਹ ਸਿਰਫ ਇਹਨਾਂ ਦੀ ਲਿਪ ਸਰਵਿਸ ਹੈ, ਜੇ ਇਮਾਨਦਾਰੀ ਹੋਵੇ ਤੇ ਫਿਰ ਜਿਹੜਾ ਹੈ ਇਸ ਬਿੱਲ ਦੇ ਉੱਤੇ ਡਿਸਕਸ਼ਨ ਹੋਣੀ ਚਾਹੀਦੀ ਹੈ। ਫਿਰ ਗੱਲ ਇਹ ਹੈ ਕਿ ਪੰਜਾਬ ਦੇ ਪੰਜਾਬ ਪੰਜਾਬੀਆਂ ਦਾ ਜਦੋਂ ਤੱਕ ਅਸੀਂ ਇਹਦੇ ਮੁੱਦੇ ਤੇ ਸਰਕਾਰ ਪੰਜਾਬ ਪੱਖੀ ਨਹੀਂ ਹੁੰਦੀ ਹੈਗੀ ਤੇ ਉਦੋਂ ਤੱਕ ਤੇ ਫਿਰ ਉਹੀ ਹੈ, ਫਿਰ ਬਾਹਰਲੇ ਦੀਆਂ ਵੋਟਾਂ ਵੀ ਬਣਨਗੀਆਂ।
ਜੀ,
ਹੁਣ ਦੇਖੋ ਜਿਹੜਾ ਐਸ ਆਈ ਆਰ ਆ ਰਿਹਾ ਹੈਗਾ, ਜਿਸ ਦੇ ਨਾਲ ਬਿਹਾਰ ਦੇ ਵਿੱਚ ਤਕਰੀਬਨ ਚੁਤਾਲੀ ਲੱਖ ਵੋਟਾਂ ਜਿਹੜੀਆਂ ਨੇ ਕੱਟੀਆਂ ਗਈਆਂ ਨੇ।
ਹੂੰ
ਮਤਲਬ ਉਹਨਾਂ ਦਾ ਟੀਚਾ ਜਿਹੜਾ ਸੀ ਤਕਰੀਬਨ ਡੇਢ ਤੋਂ ਦੋ ਕਰੋੜ ਕੱਟਣ ਤੱਕ ਦਾ ਸੀਗਾ। ਪਹਿਲੇ ਝਟਕੇ 'ਚ ਛਿਆਹਠ ਲੱਖ ਵੋਟਾਂ ਕੱਟੀਆਂ ਗਈਆਂ, ਵਿਰੋਧੀ ਧਿਰਾਂ ਸੁਪਰੀਮ ਕੋਰਟ ਜਾਂਦੀਆਂ ਨੇ।
ਤੇ ਦੂਜੇ ਦੌਰ ਦੇ ਵਿੱਚ ਫਿਰ ਉਹਨਾਂ ਨੂੰ ਐਡ ਕਰਨੀਆਂ ਪੈ ਗਈਆਂ ਜਦੋਂ ਪ੍ਰੂਫ ਵਗੈਰਾ ਆ ਗਏ, ਤੇ ਵੀਹ ਇੱਕੀ ਲੱਖ ਐਡ ਹੋ ਗਈਆਂ ਤੇ ਚੁਤਾਲੀ ਲੱਖ ਵੋਟਾਂ ਟੋਟਲ ਕੱਟੀਆਂ ਗਈਆਂ। ਹੁਣ ਤੁਸੀਂ ਇਹ ਦੇਖੋ ਕਿ ਜੇ ਇਹੀ ਐਸ ਆਈ ਆਰ ਜਦੋਂ ਬਾਕੀ ਸੂਬਿਆਂ 'ਚ ਜਾਣਾ ਹੈ, ਜਦੋਂ ਪੰਜਾਬ 'ਚ ਆਉਣਾ ਹੈਗਾ ਹੈ, ਤੇ ਫਿਰ ਕਿੰਨੇ ਪੰਜਾਬੀਆਂ ਦੀਆਂ ਵੋਟਾਂ ਕੱਟੀਆਂ ਜਾਣਗੀਆਂ ਤੇ ਕਿੰਨੀਆਂ ਨਵੀਆਂ ਬਣਨਗੀਆਂ, ਤੇ ਉਸ ਦੇ ਨਾਲ ਫਿਰ ਨੁਕਸਾਨ ਹੋਏਗਾ ਜਾਂ ਫਾਇਦਾ ਹੋਏਗਾ, ਬਾਅਦ 'ਚੋਂ ਫਿਰ ਗੱਲਾਂ ਆਪਾਂ ਕਰਦੇ ਰਹਿ ਜਾਂਗੇ। ਇਹ ਹੁੰਦਾ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਜਿੰਨੀ ਸਟਰੋਂਗ ਸਰਕਾਰ, ਜਿਸ ਤਰੀਕੇ ਦੇ ਨਾਲ ਬਾਨਵੇਂ, ਹੁਣ ਤੇ ਮੇਰਾ ਖਿਆਲ ਚੁਰਾਨਵੇਂ ਪਚਾਨਵੇਂ ਹੋ ਗਏ ਨੇ, ਇਹ ਵਾਲੀ ਸਰਕਾਰ ਆਈ ਸੀ, ਇਹਨਾਂ ਨੂੰ ਚਾਹੀਦਾ ਸੀ ਕਿ ਪੰਜਾਬ ਪੱਖੀ ਹੋ ਕੇ ਚੱਲਦੇ, ਦਿੱਲੀ ਵਾਲਿਆਂ ਵੱਲ ਨਾ ਦੇਖਦੇ, ਉਹਨਾਂ ਦੀ ਅਧੀਨਗੀ ਨਾ ਕਬੂਲਦੇ, ਤੇ ਬਹੁਤ ਸਾਰੇ ਜਿਹੜੇ ਪੰਜਾਬ ਦੇ ਮਸਲੇ ਉਹ ਹੱਲ ਹੋ ਸਕਦੇ ਸੀ। ਪਰ ਜਿਸ ਤਰੀਕੇ ਦੇ ਨਾਲ ਸਰਕਾਰ ਚੱਲੀ ਹੈਗੀ ਆ, ਹੁਣ ਦੇਖਦੇ ਹਾਂ ਕੀ ਕੁਝ ਹੁੰਦਾ ਹੈ। ਅਜੇ ਵੀ ਸਰਕਾਰ ਦਾ ਇੱਕ ਸਾਲ ਦਾ ਸਮਾਂ ਪਿਆ ਹੈ, ਕੀ ਕੁਝ ਇਸ ਤਰ੍ਹਾਂ ਦੇ ਫੈਸਲੇ ਲਏ ਜਾਂਦੇ ਨੇ ਜਾਂ ਨਹੀਂ।
ਜੀ ਬਿਲਕੁਲ, ਇਹਨਾਂ ਤਮਾਮ ਚੀਜ਼ਾਂ ਦੇ ਉੱਤੇ ਡੈਫੀਨਿਟਲੀ ਗੱਲਬਾਤ ਕਰਨੀ ਜ਼ਰੂਰ ਬਣਦੀ ਹੈ। ਤੇ ਹਾਂ, ਪ੍ਰੋਗਰਾਮ ਦੇ ਵਿੱਚ ਜੋ ਵੀ ਵਿਸ਼ੇ, ਜੋ ਵੀ ਖਬਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਅਸੀਂ ਇੱਥੇ ਜ਼ਰੂਰ ਤੁਹਾਨੂੰ ਦੱਸਣਾ ਚਾਹਾਂਗੇ, ਪੰਥਕ ਮੀਡੀਆ ਅਦਾਰਾ ਹੋਣ ਦੇ ਨਾਤੇ ਸਾਡੀ ਇਹ ਜ਼ਿੰਮੇਵਾਰੀ ਹੈ ਅਸੀਂ ਇਸ ਦੇ ਉੱਤੇ ਖੁੱਲ੍ਹ ਕੇ ਗੱਲ ਕਰੀਏ ਤੇ ਪੰਥਕ ਨਜ਼ਰੀਆ ਇਸ ਦੇ ਉੱਤੇ ਕੀ ਕੁਝ ਹੋਣਾ ਚਾਹੀਦਾ ਹੈ ਉਹ ਤੁਹਾਡੇ ਨਾਲ ਵਿਚਾਰੀਏ ਜ਼ਰੂਰ, ਕਿਉਂਕਿ ਹੋ ਸਕਦਾ ਜੋ ਖਬਰਾਂ ਤੁਸੀਂ ਪੜ੍ਹ ਰਹੇ ਹੋ ਗੋਦੀ ਮੀਡੀਆ ਦੀ ਨਾ ਹੋਣ ਜਾਂ ਪ੍ਰੋਪੇਗੈਂਡਾ ਦੇ ਨਾਲ ਪਹੁੰਚਾਈਆਂ ਜਾ ਰਹੀਆਂ ਖਬਰਾਂ ਨਾ ਹੋਣ, ਤੇ ਉਸ ਦੇ ਉੱਤੇ ਥੋੜ੍ਹੀ ਜਿਹੀ ਉਸ ਨੂੰ ਕਾਟ ਕਰਦਿਆਂ ਹੋਇਆਂ ਪ੍ਰੋਗਰਾਮ ਮੀਡੀਆ ਵਾਚ ਆਪ ਸਭ ਦੇ ਲਈ ਅੱਗੇ ਵਧਾਂਗੇ। ਗੱਲ ਕਰਾਂਗੇ ਹਾਈ ਕੋਰਟ ਦੀ। ਉੱਨੀ ਸੌ ਚੁਰਾਸੀ ਕਤਲੇਆਮ ਮਾਮਲੇ ਦੇ ਵਿੱਚ ਕਮਲਨਾਥ ਵਾਲੀ ਪਟੀਸ਼ਨ ਦੇ ਉੱਤੇ ਕੇਂਦਰ ਤੋਂ ਜਵਾਬ ਮੰਗਿਆ ਗਿਆ। ਇਹ ਪਟੀਸ਼ਨ ਅਚਾਨਕ ਸਾਹਮਣੇ ਆਣਾ, ਕੀ ਕੁਝ ਇਸ ਦੇ ਵਿੱਚ ਖਾਸ ਹੈ?
ਬਿਲਕੁਲ, ਇਹ ਵੈਸੇ ਹੈਗੀ ਤਾਂ ਪਟੀਸ਼ਨ ਪੁਰਾਣੀ ਹੈਗੀ ਹੈ, ਦੋ ਹਜ਼ਾਰ ਬਾਈ ਦੀ ਪਟੀਸ਼ਨ ਹੈਗੀ ਹੈ।
ਹੂੰ
ਸਰਦਾਰ ਮਨਜਿੰਦਰ ਸਿੰਘ ਸਰਸਾ, ਜੋ ਕਿ ਹੁਣ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੀ ਸ਼ਾਮਲ ਹੈਗੇ ਨੇ, ਉਹਨਾਂ ਦੇ ਵੱਲੋਂ ਉਦੋਂ ਇਹ ਪਟੀਸ਼ਨ ਜਿਹੜੀ ਪਾਈ ਗਈ ਸੀ, ਕਿਉਂਕਿ ਆਪਾਂ ਦੇਖਿਆ ਕਿ ਕਮਲਨਾਥ ਨੂੰ ਨਾ ਹੀ ਕੋਈ ਉਹਨੂੰ ਅਰੈਸਟ ਕੀਤਾ ਗਿਆ, ਉੱਤੇ ਐਫ ਆਈ ਆਰ ਤੱਕ ਵੀ ਜਿਹੜੀ ਹੈ ਮੇਰਾ ਖਿਆਲ ਦਰਜ ਨਹੀਂ ਕੀਤੀ ਗਈ, ਤੇ ਕਿਵੇਂ ਜਿਹੜਾ ਹੈਗਾ ਹੈ ਕਿ ਕਾਂਗਰਸ ਨੇ ਉਹਨੂੰ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ ਤੱਕ ਵੀ ਜਿਹੜਾ ਹੈ ਬਣਾ ਦਿੱਤਾ ਸੀ।
ਓਕੇ
ਤੇ ਹੁਣ ਵੀ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਚੰਗੇ ਚਿਹਰਿਆਂ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਉਹ ਆਉਂਦਾ ਹੈਗਾ।
ਜੀ।
ਤੇ ਬਕਾਇਦਾ ਦੋ ਸਿੱਖਾਂ ਨੂੰ ਜਿਹੜਾ ਹੈ ਇੱਕ ਭੀੜ ਦੇ ਵੱਲੋਂ, ਉਸ ਭੀੜ ਦੀ ਜਿਹੜੀ ਅਗਵਾਈ ਹੈ ਕਮਲਨਾਥ ਕਰ ਰਿਹਾ ਸੀ, ਜੋ ਇਸ ਪਟੀਸ਼ਨ ਦੇ ਵਿੱਚ ਜਿਸ ਆਧਾਰ ਤੇ ਹੈਗਾ ਹੈ। ਤੇ ਗੁਰਦੁਆਰਾ ਜਿਹੜਾ ਰਕਾਬਗੰਜ ਦੇ ਸਾਹਮਣੇ ਜੇ ਆਪਾਂ ਕਹਿ ਲਈਏ ਕਿ ਉਹਦੇ ਅਹਾਤੇ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈਗਾ ਹੈ। ਤੇ ਜਿਹੜੇ ਹੈਗੇ ਨੇ ਹਰਮਿੰਦਰ ਸਿੰਘ ਫੂਲਕਾ, ਸੀਨੀਅਰ ਐਡਵੋਕੇਟ ਹੈਗੇ ਨੇ, ਉਹਨਾਂ ਨੇ ਬਕਾਇਦਾ ਕਿਹਾ ਕਿ ਪੁਲਿਸ ਦੇ ਰਿਕਾਰਡਾਂ ਦੇ ਵਿੱਚ ਵੀ ਇਹ ਚੀਜ਼ ਮੌਜੂਦ ਹੈਗੀ ਹੈ ਕਿ ਕਮਲਨਾਥ ਉੱਥੇ ਸੀ, ਤੇ ਇਹੀ ਆਧਾਰ ਦੇ ਉੱਤੇ ਜਿਹੜਾ ਹੈ ਉਸ ਦੇ ਉੱਤੇ ਐਫ ਆਈ ਆਰ ਜਿਹੜੀ ਹੋਣੀ ਚਾਹੀਦੀ ਹੈ। ਦੂਜੇ ਬੰਨੇ ਜਿਹੜਾ ਜਿਹੜਾ ਕਿਹਾ ਇਹ ਜਾ ਰਿਹਾ ਕਿ ਐਫ ਆਈ ਆਰ ਦੇ ਵਿੱਚ ਨਾਮ ਨਹੀਂ ਹੈ, ਆਪਾਂ ਦੇਖਿਆ ਕਿ ਲੰਮਾ ਸਮਾਂ ਕਾਂਗਰਸ ਦੀ ਜਿਹੜੀ ਸਰਕਾਰ ਰਹੀ ਹੈ, ਭਾਵੇਂ ਕਿ ਵਿੱਚੋਂ ਵਿੱਚੋਂ ਵੀ ਮੰਨਦੇ ਰਹੇ ਨੇ ਕਿ ਗਲਤ ਹੋਇਆ, ਪਰ ਉਹਨਾਂ ਦੇ ਵੱਲੋਂ ਵੀ ਕੁਝ ਨਹੀਂ ਹੋਇਆ। ਤੇ ਦੋ ਹਜ਼ਾਰ ਚੌਦਾਂ ਤੋਂ ਹੁਣ ਤੱਕ ਤਾਂ ਆਪਾਂ ਦੇਖ ਲਈਏ ਗਿਆਰਾਂ ਸਾਲ ਇਹ ਵੀ ਬਣ ਜਾਂਦੇ ਨੇ।
ਜੀ।
ਇੱਕ ਬੰਨੇ ਤੇ ਜਿਹੜੀ ਸਰਕਾਰ ਜਾਂ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਹੈਗੇ ਨੇ ਨਰਿੰਦਰ ਮੋਦੀ ਜੀ, ਉਹ ਦਾਅਵਾ ਕਰਦੇ ਨੇ ਕਿ ਜਿਹੜਾ ਹੈਗਾ ਕਿ ਅਸੀਂ ਸਿੱਖਾਂ ਦੇ ਆਪਣੇ ਹੈਗੇ ਨੇ, ਜਾਂ ਆਪਾਂ ਦੇਖਿਆ ਕਿ ਜਿਹੜੇ ਯੂਪੀ ਦੇ ਸੀਐਮ ਹੈਗੇ ਨੇ ਯੋਗੀ ਆਦਿੱਤਿਆਨਾਥ, ਉਹ ਵੀ ਗੁਰੂ ਤੇਗ ਬਹਾਦਰ ਜੀ ਦੇ ਪੁਰਬ ਮਨਾਉਂਦੇ ਵੀ ਤੁਹਾਨੂੰ ਮਿਲ ਜਾਣਗੇ, ਸਾਹਿਬਜ਼ਾਦਿਆਂ ਦੇ ਪੁਰਬ ਮਨਾਉਂਦੇ ਵੀ ਮਿਲ ਜਾਣਗੇ।
ਜੀ।
ਪਰ ਜਦੋਂ ਗੱਲ ਇਨਸਾਫ ਦੇਣ ਦੀ ਆਉਂਦੀ ਹੈਗੀ ਹੈ ਤੇ ਉਦੋਂ ਫਿਰ ਕੰਨੀ ਕਤਰਾ ਲਈ ਜਾਂਦੀ ਹੈ। ਹੁਣ ਚਾਹੀਦਾ ਤੇ ਇਹ ਹੈ ਕਿ ਦਿੱਲੀ ਦੇ ਵਿੱਚ ਵੀ ਸਰਕਾਰ ਹੈ, ਡਬਲ ਇੰਜਨ ਦੀ ਸਰਕਾਰ ਹੈਗੀ ਹੈ, ਤੇ ਹੁਣ ਜੇ ਕਹੀਏ ਕਿ ਪੁਲਿਸ ਤੋਂ ਜਵਾਬ ਮੰਗਿਆ ਹੈ, ਕੇਂਦਰ ਤੋਂ ਜਵਾਬ ਮੰਗਿਆ ਹੈ, ਕਿਉਂ ਨਾ ਇਹਨਾਂ ਸਾਰੇ ਮਸਲਿਆਂ ਨੂੰ ਜਿਹੜਾ ਹੈ ਸਪੀਡੀ ਟਰਾਇਲ ਦੇ ਜ਼ਰੀਏ ਇਹਨਾਂ ਨੂੰ ਹੱਲ ਕੀਤਾ ਜਾਵੇ, ਇਹਨਾਂ ਨੂੰ ਜਿਹੜੇ ਦੋਸ਼ੀ ਹੈਗੇ ਨੇ ਉਹਨਾਂ ਨੂੰ ਸਜ਼ਾ ਜਿਹੜੀ ਹੈ ਉਹ ਬਣਦੀ ਦਿੱਤੀ ਜਾਵੇ, ਤਾਂ ਕਿ ਸਿੱਖਾਂ ਨੂੰ ਵੀ ਹੋਵੇ ਕਿ ਕਿਸੇ ਸਰਕਾਰ ਨੇ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਜਿਹੜਾ ਹੈ ਮੱਲਮ ਲਾਇਆ ਹੈਗਾ।
ਜੀ।
ਤੇ ਜੇ ਫਿਰ ਉਹੀ ਹੈ ਵੀ ਜੇ ਚੁੱਲ੍ਹੇ ਹੀ ਬਾਲ ਕੇ ਛੱਡਣੇ ਹੈਗੇ ਆ ਕਿ ਹੌਲੀ ਹੌਲੀ, ਜਿੱਦਾਂ ਹੁਣ ਤੁਸੀਂ ਦੇਖੋ ਨਾ ਉੱਨੀ ਸੌ ਚੁਰਾਸੀ ਨੂੰ ਕਿੰਨੇ ਸਾਲ ਹੋ ਗਏ ਆ, ਤਕਰੀਬਨ ਇਕਤਾਲੀ ਸਾਲ ਹੋ ਗਏ ਆ, ਤੇ ਉਹਦੇ ਚੋਂ ਬਹੁਤ ਸਾਰੇ ਜਿਹੜੇ ਵਿਕਟਮਸ ਹੈਗੇ ਨੇ ਉਹ ਚੜ੍ਹਾਈ ਕਰ ਚੁੱਕੇ ਨੇ, ਬਹੁਤ ਸਾਰੇ ਗਵਾਹ ਚੜ੍ਹਾਈ ਕਰ ਚੁੱਕੇ ਨੇ, ਤੇ ਬਹੁਤ ਸਾਰੇ ਦੋਸ਼ੀ ਵੀ ਜਿਹੜੇ ਨੇ ਉਹ ਚੜ੍ਹਾਈ ਕਰ ਚੁੱਕੇ ਨੇ। ਤੇ ਹੁਣ ਫਰਜ਼ ਤਾਂ ਇਹ ਸਰਕਾਰਾਂ ਦਾ ਬਣਦਾ ਹੈ ਨਾ ਕਿ ਇੱਕ ਜਦੋਂ ਅਸੀਂ ਕਿਸੇ ਰਾਜ ਦੇ ਵਿੱਚ ਰਹਿੰਦੇ ਹਾਂ ਤੇ ਉਹਦੀ ਜਾਨ ਮਾਲ ਦੀ ਰਾਖੀ ਕਰਨੀ, ਇਹੀ ਤੇ ਇੱਕ ਸਿਟੀਜ਼ਨ ਦਾ ਇੱਕ ਰਿਲੇਸ਼ਨ ਹੁੰਦਾ ਹੈ ਕਿਸੇ ਵੀ ਸਰਕਾਰ ਦੇ ਨਾਲ, ਕਿਸੇ ਵੀ ਦੇਸ਼ ਦੇ ਨਾਲ।
ਜੀ।
ਤੇ ਤਾਂ ਹੀ ਫਿਰ ਆਪਾਂ ਦੇਖਿਆ ਕਿ ਇਹ ਰਿਲੇਸ਼ਨਸ਼ਿਪ ਟੁੱਟਿਆ ਹੀ ਤਾਂ ਹੈ ਕਿਉਂਕਿ ਉਸ ਨੂੰ ਜਿਹੜਾ ਹੈ ਤੁਸੀਂ ਬਣਾ ਕੇ ਰੱਖਿਆ ਹੀ ਨਹੀਂ ਹੈਗਾ। ਫਿਰ ਜੇ ਘਟਨਾਕ੍ਰਮ ਕੋਈ ਹੋ ਗਿਆ ਤੇ ਉਹਦੀ ਫਿਰ ਕੋਈ ਸਜ਼ਾ ਹੀ ਨਹੀਂ ਹੈ। ਇਹ ਜਿਹੜੇ ਸਵਾਲ ਨੇ ਸਿੱਖਾਂ ਦੇ ਦਿਲ ਦੇ ਵਿੱਚ ਆਪਾਂ ਕਹੀਏ ਕਿ ਹਮੇਸ਼ਾ ਹੀ ਇਹ ਚੀਜ਼ ਨੂੰ ਲੈ ਕੇ ਰਹਿਣਗੇ।
ਬਿਲਕੁਲ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਜਾਬ ਦੇ ਸ਼ਹਿਰ ਅੰਮ੍ਰਿਤਸਰ ਦੀ। ਅੰਮ੍ਰਿਤਸਰ ਨੂੰ ਹੋਲੀ ਸਿਟੀ ਐਲਾਨਣ ਦਾ ਵਿਸ਼ਾ ਪਿਛਲੇ ਸਾਲਾਂ ਦੇ ਵਿੱਚ ਕਾਫੀ ਵਾਰ ਸਾਹਮਣੇ ਆਇਆ ਹੈ। ਇਸ ਦੇ ਉੱਤੇ ਪੰਜਾਬ ਸਰਕਾਰ ਹਾਈ ਕੋਰਟ ਦੇ ਵਿੱਚ ਗਈ ਵੀ ਹੈ ਅੰਮ੍ਰਿਤਸਰ ਨੂੰ ਹੋਲੀ ਸਿਟੀ ਐਲਾਨਣ, ਤੇ ਨਾਲ ਦੀ ਨਾਲ ਉੱਥੇ ਨਸ਼ਾ ਵੀ ਵਿਕਦਾ ਪਿਆ। ਇਹ ਦੋਵੇਂ ਚੀਜ਼ਾਂ ਕਈ ਵਾਰ ਪੰਥਕ ਧਿਰਾਂ ਦੇ ਵੱਲੋਂ।
ਹੂੰ ਬਿਲਕੁਲ, ਇਸ ਨੂੰ ਲੈ ਕੇ ਨਾ ਇੱਕ ਪਟੀਸ਼ਨ ਜਿਹੜੀ ਹੈ ਪਾਈ ਗਈ ਸੀ ਔਰ ਇਸ ਨੂੰ ਲੈ ਕੇ ਜਿਹੜਾ ਹੈ ਹਾਈ ਕੋਰਟ ਨੇ ਜਵਾਬ ਮੰਗਿਆ ਹੈਗਾ ਹੈ, ਪੰਜਾਬ ਸਰਕਾਰ ਦੇ ਕੋਲੋਂ ਹਾਈ ਕੋਰਟ ਨੇ ਜਵਾਬ ਮੰਗਿਆ ਹੈ ਕਿ ਪਵਿੱਤਰ ਸ਼ਹਿਰ ਅਤੇ ਸੱਭਿਆਚਾਰਕ ਵਿਰਾਸਤ ਨੂੰ ਸੰਭਾਲਣ ਵਾਲੀ ਪਟੀਸ਼ਨ ਜਿਹੜੀ ਹੈ ਇਸ ਨੂੰ ਨਾਮ ਦਿੱਤਾ ਗਿਆ ਸੀ।
ਜੀ ਜੀ।
ਔਰ ਜਦੋਂ ਕੋਈ ਵੀ ਸ਼ਹਿਰ, ਇੱਦਾਂ ਨਹੀਂ ਹੈ ਕਿ ਹੋਰ ਨਹੀਂ ਹੈਗੇ, ਹਿੰਦੂਆਂ ਦੇ ਬਹੁਤ ਸਾਰੇ ਜਿਹੜੇ ਤੀਰਥ ਸਥਾਨ ਹੈਗੇ ਨੇ ਉਹ ਇਹਨਾਂ ਕੈਟਾਗਰੀਜ਼ ਦੇ ਵਿੱਚ ਹੈਗੇ ਨੇ, ਉੱਥੇ ਤੰਬਾਕੂ, ਸ਼ਰਾਬ, ਮਾਸ, ਬੀੜੀ, ਸਿਗਰਟ ਇਹਨਾਂ ਸਾਰੀਆਂ ਚੀਜ਼ਾਂ ਤੋਂ ਮਨਾਹੀ ਹੋ ਜਾਂਦੀ ਹੈਗੀ ਹੈ। ਤੇ ਜੇ ਅੰਮ੍ਰਿਤਸਰ ਨੂੰ ਵੀ ਇਸ ਤਰੀਕੇ ਦਾ ਐਲਾਨ ਦਿੱਤਾ ਜਾਵੇ ਤੇ ਕਿਸੇ ਨੂੰ ਨੁਕਸਾਨ ਕੀ ਹੈਗਾ ਹੈ? ਮਤਲਬ ਉਹਦੇ 'ਚ ਤੁਸੀਂ ਇਹ ਦੇਖੋ ਨਾ ਕਿ ਇਕੱਲਾ ਉੱਥੇ ਇੱਕ ਸਿੱਖਾਂ ਦੀ ਵਿਰਾਸਤ ਤੇ ਉੱਥੇ ਹੈ ਹੀ ਹੈ, ਸਿੱਖਾਂ ਦਾ ਤੇ ਆਪਾਂ ਕਹਿ ਸਕਦੇ ਹਾਂ ਕਿ ਪਹਿਲੀ ਜਿਹੜੀ ਰਾਜਧਾਨੀ ਹੈ ਉਹ ਉੱਥੇ ਹੈ ਹੀ ਹੈ, ਪਰ ਉੱਥੇ ਬਾਕੀ ਦੇ ਧਰਮਾਂ ਦੇ ਸਥਾਨ ਵੀ ਤਾਂ ਜਿਹੜੇ ਹੈਗੇ ਨੇ, ਚਾਹੇ ਉਹ ਬਾਲਮੀਕੀਆਂ ਦੇ ਨਾਲ ਸੰਬੰਧਿਤ ਹੋਣ, ਚਾਹੇ ਹਿੰਦੂਆਂ ਦੇ ਨਾਲ ਵੀ ਕੁਝ ਸੰਬੰਧਿਤ ਹੋਣ। ਤੇ ਜਦੋਂ ਇਹ ਮੰਗ ਸੰਤ ਜਰਨੈਲ ਸਿੰਘ ਹੋਣਾਂ ਵੇਲੇ ਜਦੋਂ ਉਦੋਂ ਉੱਠੀ ਸੀ ਤੇ ਉਦੋਂ ਬਕਾਇਦਾ ਜਲੂਸ ਜਿਹੜੇ ਨੇ, ਉਹਨਾਂ ਦੀਆਂ ਤਸਵੀਰਾਂ ਅੱਜ ਵੀ ਤੁਹਾਨੂੰ ਮਿਲ ਜਾਣਗੀਆਂ, ਕੱਢੇ ਗਏ ਔਰ ਬਕਾਇਦਾ ਡੰਡਿਆਂ ਦੇ ਉੱਤੇ ਸਿਗਰਟਾਂ ਬੀੜੀਆਂ ਟੰਗ ਕੇ, ਕਿਉਂਕਿ ਜੇ ਪਵਿੱਤਰ ਸ਼ਹਿਰ ਹੁੰਦਾ ਤੇ ਇਹ ਚੀਜ਼ਾਂ ਬੈਨ ਹੁੰਦੀਆਂ ਸੀ।
ਬਿਲਕੁਲ।
ਤੇ ਹਰਬੰਸ ਲਾਲ ਖੰਨਾ ਜਾਂ ਹੋਰ ਵੀ ਜਿਹੜੇ ਜਨਸੰਘ ਦੇ ਜਿਹੜੇ ਮੈਂਬਰ ਹੈਗੇ ਨੇ, ਉਹਨਾਂ ਦੇ ਵੱਲੋਂ ਬਕਾਇਦਾ ਜਲੂਸ ਕੱਢੇ ਗਏ ਸਨ ਕਿ ਅੰਮ੍ਰਿਤਸਰ ਨੂੰ ਅਸੀਂ ਜਿਹੜਾ ਇਸ ਦੇ ਅਸੀਂ ਖਿਲਾਫ ਹੈਗੇ ਹਾਂ। ਤੁਸੀਂ ਇਹ ਦੇਖੋ ਨਾ ਕਿ ਜ਼ਹਿਰ ਉਹ ਆਈ ਕਿੱਥੋਂ, ਤੇ ਹੁਣ ਤੇ ਜਿਹੜਾ ਹੈਗਾ ਕਿਉਂ ਨਹੀਂ ਲੋਕਾਂ ਨੂੰ ਪੁੱਛ ਲਿਆ ਜਾਂਦਾ? ਤੁਸੀਂ ਜਿਹੜਾ ਹੈ ਲੋਕਾਂ ਦੇ ਵਿਊਜ਼ ਲੈ ਕੇ ਸਟੇਟ ਸਰਕਾਰ ਜਾਂ ਜੇ ਆਪਾਂ ਕਹੀਏ ਕਿ ਸੈਂਟਰ ਸਰਕਾਰ ਇਸ ਦੇ ਵਿੱਚ ਜਿੰਨੇ ਵੀ ਜਿਹੜੇ ਹੈਗੇ ਨੇ ਸ਼ਹਿਰ, ਉਹਨਾਂ ਨੂੰ ਦਰਜੇ ਦੇ ਦਿੱਤੇ ਜਾਣ, ਉਹਦੇ 'ਚ ਕੋਈ ਇੱਦਾਂ ਦਾ ਹਰਜ ਨਹੀਂ ਹੋਣਾ ਚਾਹੀਦਾ।
ਜੀ
ਬਾਕੀ ਦੇਖਦੇ ਹਾਂ ਕਿ ਕੀ ਹੁੰਦਾ ਹੈ ਪਟੀਸ਼ਨਾਂ ਵਗੈਰਾ 'ਚ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ, ਪਰ ਗੱਲ ਉਹੀ ਆਪਾਂ ਕਹਿ ਦਿੰਦੇ ਹਾਂ ਕਿ ਕੋਈ ਵੀ ਪਿੜ ਜਿਹੜਾ ਹੈ ਉਹ ਖਾਲੀ ਨਹੀਂ ਛੱਡਣਾ ਚਾਹੀਦਾ। ਜੇ ਘੱਟੋ ਘੱਟ ਇਹ ਗੱਲ ਤੇ ਔਨ ਰੈਕੋਰਡ ਤੇ ਆਏਗੀ ਨਾ ਕਿ ਇਸ ਤਰੀਕੇ ਨਾਲ ਪਟੀਸ਼ਨ ਆਈ ਸੀ ਤੇ ਸਰਕਾਰ ਤੋਂ ਜਵਾਬ ਮੰਗਿਆ, ਸਰਕਾਰ ਨੇ ਕੀ ਜਵਾਬ ਦਿੱਤਾ, ਤੇ ਫਿਰ ਉਸ ਤੋਂ ਬਾਅਦ ਉਸ ਨੂੰ ਚਾਹੇ ਰੱਦ ਕਰ ਦਿੱਤਾ ਗਿਆ ਜਾਂ ਮੰਨ ਕਰ ਮੰਨ ਲਿਆ ਗਿਆ ਜਾਂ ਅਗਲੇ ਡਿਪਾਰਟਮੈਂਟ ਨੂੰ, ਸੈਂਟਰ ਨੂੰ ਭੇਜ ਦਿੱਤਾ ਗਿਆ।
ਜੀ
ਹੋਰ ਇਹ ਬਹੁਤ ਸਾਰੀਆਂ ਜਿਹੜੀਆਂ ਡਿਸਕਸ਼ਨਸ ਨੇ, ਇਹ ਬਾਅਦ ਚੋਂ ਜਦੋਂ ਭਵਿੱਖ ਦੇ ਵਿੱਚ ਹੋਏਗਾ ਤੇ ਇਹ ਗੱਲਾਂ ਜਿਹੜੀਆਂ ਕਿਤੇ ਨਾ ਕਿਤੇ ਮਾਇਨੇ ਰੱਖਦੀਆਂ ਹੈਗੀਆਂ ਨੇ।
ਬਿਲਕੁਲ। ਅਸੀਂ ਵੇਖਿਆ ਕਿ ਜੇਕਰ ਅਸੀਂ ਇਹ ਪਵਿੱਤਰ ਸ਼ਹਿਰ ਐਲਾਨਾਂ ਦੀ ਗੱਲ ਨੂੰ ਲੈ ਕੇ ਕਈ ਵਾਰ ਸਿਆਸੀ ਧਿਰਾਂ ਥੋੜ੍ਹੀਆਂ ਵੋਕਲ ਹੋਈਆਂ ਜ਼ਰੂਰ ਨੇ, ਲੇਕਿਨ ਦੂਜੇ ਪਾਸੇ ਉਹਨਾਂ ਦੀ ਸੋਚ ਪੰਥਕ ਨਜ਼ਰੀਏ ਦੇ ਉੱਤੇ ਜੇਕਰ ਕਹਿ ਲਓ ਨਹੀਂ ਪੂਰੀ ਉਤਰਦੀ, ਤਦ ਫਿਰ ਅਜਿਹੇ ਮੁੱਦੇ ਚੁੱਕਣ ਦਾ ਫਾਇਦਾ ਵੀ ਕੁਝ ਨਹੀਂ ਹੋਣਾ। ਪੰਜਾਬ ਦੀ ਆਵਾਮ, ਖਾਸ ਤੌਰ ਦੇ ਉੱਤੇ ਸਿੱਖ ਸੰਗਤਾਂ, ਬਿਹਤਰ ਤਰੀਕੇ ਦੇ ਨਾਲ ਇਸ ਚੀਜ਼ ਨੂੰ ਸਮਝਦੀਆਂ ਨੇ। ਪ੍ਰੋਗਰਾਮ ਦੇ ਵਿੱਚ ਅਖੀਰ ਦੇ ਵਿੱਚ ਡੈਫੀਨਿਟਲੀ ਗੱਲ ਅਸੀਂ ਕਰਨਾ ਚਾਹਾਂਗੇ ਸੁੰਦਰ ਪਿਚਾਈ ਦੀ, ਜਿਨ੍ਹਾਂ ਨੇ ਸਾਫ਼ ਤੌਰ ਦੇ ਉੱਤੇ ਬਿਆਨ ਦਿੱਤਾ, ਕਹਿੰਦੇ ਕਿ A I ਤੇ ਅੰਨਾ ਭਰੋਸਾ ਨਾ ਕੀਤਾ ਜਾਵੇ। ਇਹ ਹੁਣ ਜੇਕਰ ਇੰਨਾ ਵੱਡਾ ਚਿਹਰਾ ਗੂਗਲ ਦਾ ਇਹ ਗੱਲ ਕਹਿ ਰਿਹਾ।
ਬਿਲਕੁਲ ਜੀ ਜੀ ਗੂਗਲ ਦੇ ਆਪਾਂ ਕਹੀਏ ਕਿ ਸੀ ਈ ਓ ਹੀ ਜਿਹੜੇ ਹੈਗੇ ਨੇ ਭਾਰਤੀ ਮੂਲ ਦੇ ਹੈਗੇ ਨੇ। ਪਿਛਲੇ ਦਿਨੀ ਇੰਟਰਵਿਊ ਦੇ ਦੌਰਾਨ ਉਹਨਾਂ ਨੇ ਇਹ ਚੀਜ਼ਾਂ ਸਾਹਮਣੇ ਲਿਆਂਦੀਆਂ ਕਿ A I ਜਿਹੜਾ ਹੈ ਖਤਰਨਾਕ ਵੀ ਜਿਹੜਾ ਹੈ ਹੋ ਸਕਦਾ ਹੈਗਾ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਜਦੋਂ ਅਸੀਂ ਵੀ ਜਿਹੜੀ ਰਿਸਰਚ ਵਗੈਰਾ ਕਰਨੀ ਹੋਵੇ ਤੇ ਉਹਦਾ ਡਬਲ ਚੈੱਕ ਕਰ ਲੈਣਾ ਚਾਹੀਦਾ। ਪਿੱਛੇ ਜੇ ਗੱਲ ਉੱਠੀ ਸੀ ਕਿ ਗੁਰਬਾਣੀ ਦੀਆਂ ਤੁਕਾਂ ਦੇ ਨਾਲ ਕਿਵੇਂ ਜਿਹੜੀਆਂ ਮਿਲਾਵਟਾਂ ਜੀਆਂ ਟਾਈਪ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਕੁਝ ਪਾਉਂਦੇ ਹੋ ਆਪਣੇ ਹਿਸਾਬ ਦੇ ਨਾਲ ਉਸ ਨੂੰ, ਕਿਉਂਕਿ ਉੱਥੇ ਦਾ ਡੇਟਾ ਪਿਆ ਹੋਇਆ, ਉਹਨੇ ਤੇ ਡੇਟਾ ਐਕਸੈਸ ਕਰਨਾ, ਉੱਥੇ ਕੋਈ ਬੰਦਾ ਨਹੀਂ ਹੈ ਕਿ ਜਿਹਨੇ ਆਪਾਂ ਕਹੀਏ ਕਿ ਇਹ ਚੀਜ਼ਾਂ ਦੇਖਣੀਆਂ ਹੈਗੀਆਂ ਨੇ। ਤੇ ਹੋਰ ਵੀ ਜਿਹੜਾ ਹੈ ਇੱਕ ਸਟੱਡੀ ਹੋਰ, ਇੱਥੇ ਬਹੁਤ ਸਾਰੀਆਂ ਸਟੱਡੀਜ਼ ਹੋ ਰਹੀਆਂ ਨੇ। ਉਹ ਸਟੱਡੀ ਇਹ ਸਾਹਮਣੇ ਆਈ ਸੀ ਕਿ ਪਿਛਲੇ ਕੁਝ ਸਾਲਾਂ ਤੋਂ ਹੋ ਕੀ ਰਿਹਾ ਕਿ ਇਸ ਤੋਂ ਪਹਿਲਾਂ ਲੋਕਾਂ ਦੀਆਂ ਆਪਣੀਆਂ ਰਿਸਰਚ ਹੁੰਦੀਆਂ ਸੀ ਕਿ ਬਹੁਤ ਸਾਰੇ ਜੇ ਆਪਾਂ ਕਹੀਏ ਕਿ ਵਿਦਵਾਨ ਪੜ੍ਹੇ ਲਿਖੇ ਜਿੰਨੇ ਵੀ ਹੈਗੇ ਨੇ ਉਹ ਰਿਸਰਚ ਕਰਦੇ ਸੀ, ਉਹਨਾਂ ਦਾ ਮਟੀਰੀਅਲ ਆਨਲਾਈਨ ਅਵੇਲੇਬਲ ਹੁੰਦਾ ਸੀ। ਹੁਣ ਕੀ ਹੈ ਕਿ ਉੱਥੇ ਵੀ ਖੋਖਲਾਪਨ ਹੌਲੀ ਹੌਲੀ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਉਹ ਚੀਜ਼ਾਂ ਹੋਣੀਆਂ ਬੰਦ ਹੋ ਗਈਆਂ, ਕਿਉਂਕਿ ਉਹਨਾਂ ਨੇ ਵੀ A I ਦਾ ਸਹਾਰਾ ਲੈਣਾ ਚਾਲੂ ਕਰ ਦਿੱਤਾ, ਨਵੀਆਂ ਉਸ ਟਾਈਪ ਦੀਆਂ ਰਿਸਰਚ ਨਹੀਂ ਹੋ ਰਹੀਆਂ।
ਤੇ ਫਿਰ ਉਹ ਜਿਹੜੀ ਉਹਦੀ ਕੁਆਲਿਟੀ ਆ ਰਹੀ ਹੈਗੀ ਹੈ ਨਾ, ਜਿਹੜੀਆਂ ਹੁਣ ਚੀਜ਼ਾਂ ਉੱਥੇ ਪਈਆਂ ਹੋਈਆਂ ਨੇ, ਉਹ ਕੁਆਲਿਟੀ ਹੌਲੀ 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 ਘਟਦੀ ਚਲੇ ਜਾਣੀ ਹੈ। ਉਸ ਦੇ ਵਿੱਚ ਜਿਹੜਾ ਕੰਟੈਂਟ ਪਿਆ ਹੈ, ਉਹਦੀ ਕੁਆਲਿਟੀ ਘਟਦੀ ਚਲੇ ਜਾਣੀ ਹੈ, ਕਿਉਂਕਿ ਉਹਦੇ 'ਚ ਬੰਦੇ ਇਨਵੋਲਵ ਨਹੀਂ ਹੈਗੇ। ਇਹ ਚੀਜ਼ ਨੂੰ ਲੈ ਕੇ ਉਹਨਾਂ ਨੇ ਵੀ ਚਿੰਤਾ ਜਤਾਈ ਹੈ ਕਿ ਜਦੋਂ ਤੁਸੀਂ ਵਰਤੋਂ ਕਰਦੇ ਹੋ ਤੇ ਕਿਸ ਤਰੀਕੇ ਦੇ ਨਾਲ A I ਦੇ ਟੂਲਸ ਦੀ ਵਰਤੋਂ ਕਰਨੀ ਹੈ, ਉਹ ਬਹੁਤ ਜਿਹੜਾ ਜ਼ਰੂਰੀ ਹੋ ਜਾਂਦਾ ਕਿ ਉਹਨੂੰ ਚੰਗੇ ਤਰੀਕੇ ਦੇ ਨਾਲ ਉਹਦੀ ਪਰਖ ਕਰ ਲਈ ਜਾਵੇ, ਦੂਜੇ ਸੋਰਸਸ ਚੈੱਕ ਕਰ ਲਏ ਜਾਣ। ਇਹ ਨਾ ਹੋਵੇ ਕਿ ਤੁਸੀਂ ਉਹਨੂੰ ਜੋ ਪੁੱਛੋ, ਜਿਸ ਹਿਸਾਬ ਨਾਲ ਪੁੱਛੋ, ਤੇ ਉਹ ਉਸੇ ਤਰੀਕੇ ਦੇ ਨਾਲ ਹੀ ਜਿਹੜਾ ਹੈ ਰਿਪਲਾਈ ਜਿਹੜਾ ਕਰ ਦੇਵੇ, ਜਿਹੜਾ ਕਿ ਸੱਚ ਤੋਂ ਕੋਹਾਂ ਦੂਰ ਹੋਵੇ। ਜੇ ਅਸੀਂ ਐਜ਼ ਏ ਸਿੱਖ ਪਰਸਪੈਕਟਿਵ ਤੋਂ ਕਰਨਾ ਹੋਵੇ ਤੇ ਅਸੀਂ A I ਤੋਂ ਗੁਰਬਾਣੀ ਦੀਆਂ ਤੁਕਾਂ ਇੱਕ ਜਗ੍ਹਾ ਤੋਂ ਸਰਚ ਕਰਕੇ ਉੱਥੇ ਤੱਕ ਸੀਮਤ ਨਾ ਰਹੀਏ, ਕਿਉਂਕਿ ਉਹ ਗਲਤ ਵੀ ਹੋ ਸਕਦੀਆਂ ਨੇ। ਇਸ ਤਰ੍ਹਾਂ ਅਸੀਂ ਵੀ ਜਿੱਦਾਂ ਆਪ ਹੀ ਜਦੋਂ ਚੈੱਕ ਕੀਤਾ ਕਈ ਵਾਰੀ ਕਿ ਗੁਰਬਾਣੀ ਦੀ ਗਲਤ ਇੰਟਰਪ੍ਰੀਟੇਸ਼ਨ A I ਦੇ ਵੱਲੋਂ ਕੀਤੀ ਗਈ ਹੈ, ਤੇ ਉੱਥੇ ਸਾਨੂੰ ਵੀ ਇਹ ਚੀਜ਼ਾਂ ਜਿਹੜੀਆਂ ਧਿਆਨ ਰੱਖਣ ਯੋਗ ਨੇ ਕਿ ਇਹਨਾਂ ਦੀ ਵਰਤੋਂ ਜਿਹੜੀ ਹੈ ਸਹੀ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ, ਫੈਕਟਸ ਇੱਧਰ ਉੱਧਰ ਨਾ ਹੋ ਜਾਣ, ਕੋਈ ਚੀਜ਼ਾਂ ਗਲਤ ਨਾ ਹੋ ਜਾਣ ਜਾਂ ਉਸ ਦੇ ਵਿੱਚ ਬਾਅਦ ਚੋਂ ਕਿਸੇ ਦਾ ਕੋਈ ਨੁਕਸਾਨ ਨਾ ਹੋ ਜੇ।
ਜੀ।
ਕਿ ਇੱਕ ਕੇਸ ਇਹ ਵੀ ਆਇਆ ਸੀ ਕਿ ਇੱਥੇ ਕੋਰਟ ਦੇ ਵਿੱਚ ਕਿਸੇ ਨੇ ਆਪਣਾ ਕੇਸ ਹੀ ਪੂਰੇ A I ਦੇ ਆਧਾਰ ਤੇ ਲਗਾ ਦਿੱਤਾ, ਔਰ ਉਹਨੇ ਜਿਹੜਾ ਸੈਂਪਲ ਸੈੱਟ ਕੀਤਾ ਸੀ ਉਹਨੇ, ਕਿਉਂਕਿ ਇਦਾਂ ਹੁੰਦਾ ਨਾ ਕਿ ਇਸ ਤਰੀਕੇ ਦਾ ਪਹਿਲਾਂ ਕੋਈ ਕੇਸ ਹੋ ਚੁੱਕਾ ਹੈ, ਉਸ ਆਧਾਰ ਦੇ ਉੱਤੇ ਕੇਸ ਲਗਾਇਆ ਸੀ। ਉਹ ਕੇਸ ਅਸਲ ਦੇ ਵਿੱਚ ਹੋਇਆ ਨਹੀਂ ਸੀ, ਉਹ ਸਿਰਫ ਇੱਕ ਇਮੇਜੀਨੇਸ਼ਨ ਹੀ ਸੀਗੀ ਉਹਦੀ।
ਹੂੰ ਵਾਲਾ A I ਨੇ ਜੋ ਤੁਹਾਨੂੰ ਕੰਟੈਂਟ ਪ੍ਰੋਵਾਈਡ ਕਰਾਣਾ ਹੈ, ਉਹ ਨੀਸ਼ ਕੰਟੈਂਟ ਨਹੀਂ ਹੋਏਗਾ, ਉਹ ਕੰਟੈਂਟ ਹੋਏਗਾ ਬਲੈਂਡ, ਸਾਰੀਆਂ ਚੀਜ਼ਾਂ ਨੂੰ ਤੁਹਾਡੇ ਸਾਹਮਣੇ ਉਹਨੇ ਪਰੋਸ ਕੇ ਰੱਖ ਦੇਣਾ ਹੈ।
ਜੀ, ਬਲੈਂਡ ਹੋਏਗਾ। ਜੀ।
ਤੇ ਉਹਨੇ ਇਹ ਵੀ ਵਾਚਣਾ ਹੈ ਕਿ ਤੁਸੀਂ ਕਿੰਨਾ ਕੁ ਪੋਜ਼ਿਟਿਵਲੀ ਹਰ ਇੱਕ ਚੀਜ਼ ਨੂੰ ਲੈ ਰਹੇ ਹੋ, ਕਿੰਨਾ ਨੈਗੇਟਿਵਲੀ ਹਰ ਇੱਕ ਚੀਜ਼ ਨੂੰ ਲੈ ਰਹੇ ਹੋ, ਜਾਂ A I ਤੁਹਾਨੂੰ ਜੋ ਵੀ ਕੰਟੈਂਟ ਪ੍ਰੋਵਾਈਡ ਕਰ ਰਿਹਾ ਹੈ, ਉਹਦੇ ਉੱਤੇ ਤੁਹਾਡਾ ਐਕਟ ਆਫ ਹਿਊਮਨ ਕੀ ਹੈ, ਨੇਚਰ ਕੀ ਹੈ ਤੁਹਾਡਾ ਉਸ ਐਕਟ ਨੂੰ ਵੇਖਣ ਦਾ, ਉਹਨੇ ਬਸ ਉਸੇ ਤਰੀਕੇ ਦੇ ਨਾਲ ਤਮਾਮ ਚੀਜ਼ਾਂ ਤੁਹਾਨੂੰ ਪਰੋਸੀਆਂ ਜਾਣੀਆਂ ਨੇ।
ਹੂੰ ਜੀ।
ਬਹਰਹਾਲ ਅੱਜ ਦੇ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਫਿਲਹਾਲ ਬਸ ਇੰਨਾ ਹੀ। ਆਪ ਸਭ ਸੰਗਤਾਂ ਤੋਂ ਇਸ ਵੇਲੇ ਇਜਾਜ਼ਤ ਚਾਹਾਂਗੇ, ਅਗਲੇ ਹਫਤੇ ਮੁੜ ਤੋਂ ਹਾਜ਼ਰ ਹੋਵਾਂਗੇ। ਪ੍ਰੋਗਰਾਮ ਦੀ ਫੀਡਬੈਕ ਜ਼ਰੂਰ ਪਹੁੰਚਾ ਦਿਓ ਜੀ। ਧੰਨਵਾਦ ਕਰਦੇ ਹਾਂ ਆਪ ਜੀ ਦਾ, ਧੰਨਵਾਦ ਕਰਦੇ ਹਾਂ ਸਰਦਾਰ ਜਗਜੀਤ ਸਿੰਘ ਜੀ ਦਾ। ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।